ਪੰਜਾਬ ਦੇ ਵਿੱਚ ਨਰਮਾ ਚੁਗਣ ਦਾ ਕੰਮ ਪੂਰੇ ਜ਼ੋਰਾਂ ਤੇ ਹੈ, ਜਿੱਥੇ ਗਰੀਬ ਘਰਾਂ ਦੇ ਲਈ ਇਹ ਸਮਾਂ ਸੀਜ਼ਨ ਦਾ ਹੈ। ਗਰੀਬ ਘਰਾਂ ਦੀਆਂ ਔਰਤਾਂ ਜਿਨ੍ਹਾਂ ਨੇ ਸਾਰਾ ਸਾਲ ਸੂਟ ਸੀਤੇ ਸਨ, ਸੂਟ ਸੀ ਕੇ ਬੜੇ ਥੋੜੇ ਪੈਸੇ ਕਮਾਏ ਸਨ, ਇਹ ਸਮਾਂ ਹੈ ਉਹਨਾਂ ਦੇ ਲਈ ਮਿਹਨਤ ਕਰਕੇ ਆਪਣੇ ਅਤੇ ਆਪਣੇ ਪਰਿਵਾਰ ਦੇ ਲਈ ਚਾਰ ਚੀਜ਼ਾਂ ਜੋੜਨ ਦਾ, ਚਾਰ ਪੈਸੇ ਕਮਾਉਣ ਦਾ, ਆਪਣੀ ਕਿਸੇ ਖਵਾਇਸ਼ ਨੂੰ ਪੂਰਾ ਕਰਨ ਦਾ ਜਾਂ ਫਿਰ ਆਪਣੇ ਪਰਿਵਾਰ ਦੇ ਲਈ ਕੋਈ ਨਵੀਂ ਚੀਜ਼ ਲੈ ਕੇ ਆਉਣ ਦਾ, ਜਿਸ ਦਾ ਇੰਤਜ਼ਾਰ ਉਹ ਕਾਫੀ ਲੰਬੇ ਸਮੇਂ ਤੋਂ ਕਰ ਰਹੀਆਂ ਸਨ। ਐਸੇ ਮਾਹੌਲ ਦੇ ਵਿੱਚ ਇਹ ਸਮਾਂ ਕਿਸਾਨਾਂ ਦੇ ਲਈ ਵੀ ਕੰਮ ਦਾ ਵੇਲਾ ਹੈ। ਉਹਨਾਂ ਨੂੰ ਸਭ ਤੋਂ ਵੱਡੀ ਚਿੰਤਾ ਹੈ ਚੰਗੀਆਂ ਚੋਣੀਆਂ ਦੀ ਭਾਲ ਕਰਨਾ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਲਈ ਚਾਹ ਲੈ ਕੇ ਜਾਣਾ ਅਤੇ ਖੇਤਾਂ ਦੇ ਵਿੱਚ ਧਿਆਨ ਕਰਨਾ ਵੀ ਸਾਰਾ ਕੰਮ ਬਿਲਕੁਲ ਸਹੀ ਤਰੀਕੇ ਨਾਲ ਹੋ ਰਿਹਾ ਹੈ ਜਾਂ ਫਿਰ ਨਹੀਂ। ਐਸੇ ਮਾਹੌਲ ਦੇ ਵਿੱਚ ਪੰਜਾਬ ਦੇ ਉੱਤਰੀ ਇਲਾਕੇ ਦੇ ਵਿੱਚ ਵਸੇ ਪਿੰਡ ਖੁਰਮਪੁਰਾ ਦੀ ਧਰਤੀ ਦੂਰੋਂ ਹੀ ਦੱਸਦੀ ਸੀ ਵੀ ਇਹ ਧਰਤੀ ਕਿੰਨੀ ਉਪਜਾਊ ਹੈ। ਉਸ ਪੀਲੀ ਸੋਨੇ ਵਰਗੀ ਮਿੱਟੀ ਦੇ ਚਮਕਦੇ ਖੇਤ ਜਿੱਥੇ ਵੀ ਨਜ਼ਰ ਮਾਰੋ ਅਮੀਰੀ ਦਾ ਸਬੂਤ ਦਿੰਦੇ ਸਨ। ਸਾਰਾ ਪਿੰਡ ਜ਼ਮੀਨ ਦੇ ਇਸ ਅੰਬਾਰ ਦੁਆਲੇ ਦੋ ਵਰਗਾਂ ਦੇ ਵਿੱਚ ਵੰਡਿਆ ਹੈ। ਇੱਕ ਉਹ ਜਿਨ੍ਹਾਂ ਦੀਆਂ ਹਵੇਲੀਆਂ ਦੀਆਂ ਉੱਚੀਆਂ ਕੰਧਾਂ ਅੰਦਰ ਏਸੀ ਦੀ ਠੰਡਕ ਹੈ, ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਪੜ੍ਹਦੇ ਹਨ, ਅਤੇ ਦੂਜੇ ਉਹ ਜਿਨ੍ਹਾਂ ਦੇ ਪੈਰਾਂ ਦੀਆਂ ਅੱਡੀਆਂ ਦੇ ਵਿੱਚ ਖੇਤਾਂ ਦੀ ਸਖਤ ਮਿੱਟੀ ਭਰੀ ਹੈ। ਇਸ ਅਮੀਰ ਗਰੀਬੀ ਦੇ ਪਾੜ ਵਿੱਚੋਂ ਜਿਸ ਦਾ ਨਾਮ ਸਭ ਤੋਂ ਉੱਚਾ ਚਮਕਦਾ ਹੈ, ਉਹ ਹੈ ਫਤਿਹ ਸਿੰਘ ਸੰਧੂ। ਉਹ ਇੱਕ ਸੌ ਦਸ ਕਿੱਲੇ ਜ਼ਮੀਨ ਦਾ ਇਕਲੌਤਾ ਮਾਲਕ ਹੈ, ਜਿਸ ਦੀ ਅੱਖ ਦੇ ਵਿੱਚ ਦੌਲਤ ਦਾ ਇੱਕ ਨਸ਼ਾ ਹੈ। ਉਸ ਦੀ ਕਾਲੀ ਲੈਂਡ ਕਰੂਜ਼ਰ ਗੱਡੀ ਜਦੋਂ ਪਿੰਡ ਦੀ ਫਿਰਨੀ ਤੋਂ ਲੰਘਦੀ ਨਾ, ਤਾਂ ਹਾਰਨ ਦੀ ਆਵਾਜ਼ ਨਾਲ ਨਾ ਸਿਰਫ ਆਮ ਲੋਕ ਸਗੋਂ ਛੋਟੇ-ਮੋਟੇ ਕਾਰੋਬਾਰੀ ਵੀ ਰੁਕ ਕੇ ਸਲਾਮੀ ਦਿੰਦੇ ਸਨ। ਉਸ ਦੇ ਹੰਕਾਰ ਦੀਆਂ ਗੱਲਾਂ ਸ਼ਹਿਰਾਂ ਤੱਕ ਪਹੁੰਚਦੀਆਂ ਸਨ। ਲੇਕਿਨ ਅੱਜ ਫਤਿਹ ਸਿੰਘ ਦੇ ਇਸ ਮਹਾਨ ਹੰਕਾਰ ਨੂੰ, ਉਸ ਦੀ ਮਹਿੰਗੀ ਜ਼ਿੰਦਗੀ ਦੇ ਸਾਰੇ ਰੁਤਬੇ ਨੂੰ ਇੱਕ ਸਧਾਰਨ ਮਿਹਨਤਕਸ਼ ਕੁੜੀ ਨੇ ਹਿਲਾ ਕੇ ਰੱਖ ਦਿੱਤਾ। ਉਸ ਕੁੜੀ ਦਾ ਨਾਮ ਸੀ ਕਮਲ, ਜੋ ਉਸੇ ਪਿੰਡ ਦੇ ਬਾਜੀਗਰਾਂ ਵਾਲੇ ਮੁਹੱਲੇ ਦੇ ਵਿੱਚ ਰਹਿੰਦੀ। ਉਸ ਦਾ ਪਰਿਵਾਰ ਫਤਿਹ ਸਿੰਘ ਦੇ ਖੇਤਾਂ ਦੇ ਵਿੱਚ ਨਰਮਾ ਚੁਗਣ ਦਾ ਕੰਮ ਕਰਦਾ ਸੀ। ਕਮਲ ਨੂੰ ਨਰਮੇ ਦੇ ਚਿੱਟੇ ਫੁੱਲ ਚੁਗਣ ਦੀ ਇੰਨੀ ਮੁਹਾਰਤ ਸੀ ਵੀ ਉਸ ਦੇ ਹੱਥ ਮਸ਼ੀਨ ਵਾਂਗ ਤੇਜ਼ ਚੱਲਦੇ, ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜਿਹੀ ਸਖਤ ਅਣਖ ਸੀ ਜਿਸ ਨੂੰ ਫਤਿਹ ਸਿੰਘ ਦੀ ਦੌਲਤ ਸ਼ਾਇਦ ਕਦੇ ਖਰੀਦ ਨਹੀਂ ਸਕਦੀ ਸੀ। ਇਹ ਅਣਖ ਉਸ ਦੀ ਗਰੀਬੀ ਦਾ ਸਭ ਤੋਂ ਕੀਮਤੀ ਗਹਿਣਾ ਸੀ। ਜਦੋਂ ਫਤਿਹ ਸਿੰਘ ਨੇ ਉਸ ਗਰੀਬ ਕੁੜੀ ਨਾਲ ਅਚਾਨਕ ਵਿਆਹ ਕਰਾਉਣ ਦਾ ਐਲਾਨ ਕੀਤਾ ਨਾ, ਤਾਂ ਖੁਰਮਪੁਰਾ ਪਿੰਡ ਦੇ ਵਿੱਚ ਜਿਵੇਂ ਭੁਚਾਲ ਆ ਗਿਆ। ਰਿਸ਼ਤੇਦਾਰਾਂ ਨੇ ਇਸ ਨੂੰ ਖਾਨਦਾਨ ਦੀ ਬੇਇੱਜ਼ਤੀ ਕਿਹਾ, ਪਿੰਡ ਵਾਲਿਆਂ ਨੇ ਇਸ ਨੂੰ ਪਿਆਰ ਦੀਆਂ ਫਿਲਮੀ ਕਹਾਣੀਆਂ ਕਹਿ ਕੇ ਮਜ਼ਾਕ ਉਡਾ ਦਿੱਤਾ। ਕੋਈ ਇਸ ਨੂੰ ਪਾਗਲਪਨ ਕਹਿੰਦਾ, ਕੋਈ ਇਸ ਨੂੰ ਸ਼ਰਮਨਾਕ, ਪਰ ਕੋਈ ਜਾਣਦਾ ਨਹੀਂ ਸੀ ਕਿ ਇਸ ਵਿਆਹ ਦੇ ਪਿੱਛੇ ਪਿਆਰ ਜਾਂ ਦੌਲਤ ਤੋਂ ਵੀ ਵੱਡਾ ਇੱਕ ਪੁਰਾਣਾ ਰਾਜ ਲੁਕਿਆ ਹੈ, ਜਿਸ ਦਾ ਸਬੰਧ ਉਸ ਇੱਕ ਸੌ ਦਸ ਕਿੱਲੇ ਜ਼ਮੀਨ ਦੇ ਨਾਲ ਹੈ। ਵਿਆਹ ਵੀ ਹੋ ਗਿਆ, ਲੇਕਿਨ ਰਾਤ ਨੂੰ ਹੰਕਾਰ ਦੀਆਂ ਉੱਚੀਆਂ ਕੰਧਾਂ ਵਾਲੀ ਹਵੇਲੀ ਦੇ ਵਿੱਚ ਸੁਹਾਗ ਵਾਲੇ ਬਿਸਤਰੇ ਤੇ ਦੋ ਵੱਖਰੀਆਂ ਦੁਨੀਆਂ ਦੇ ਲੋਕ ਇਕੱਠੇ ਸਨ। ਇੱਕ ਪਾਸੇ ਦੌਲਤ ਦਾ ਨਸ਼ਾ ਸੀ, ਦੂਜੇ ਪਾਸੇ ਗਰੀਬੀ ਦੀ ਸਖਤ ਅਣਖ।
ਪਰ ਜਦੋਂ ਰਾਤ ਗੂੜ੍ਹੀ ਹੋਈ ਨਾ ਅਤੇ ਫਤਿਹ ਸਿੰਘ ਨੇ ਕਮਰੇ ਦੀ ਕੁੰਡੀ ਲਗਾ ਕੇ ਜੋ ਕੁਝ ਉੱਥੇ ਕਰ ਦਿੱਤਾ ਹੈ, ਜੋ ਉੱਥੇ ਭਾਣਾ ਵਾਪਰ ਗਿਆ ਹੈ, ਕਮਲ ਕੌਰ ਨੇ ਕਦੇ ਸੁਪਨੇ ਦੇ ਵਿੱਚ ਵੀ ਸੋਚਿਆ ਨਹੀਂ ਸੀ ਵੀ ਮੇਰੇ ਨਾਲ ਅਜਿਹਾ ਵੀ ਕੁਝ ਹੋ ਸਕਦਾ ਹੈ। ਮੈਂ ਸਾਰੀ ਉਮਰ ਆਪਣੇ ਵਿਆਹ ਬਾਰੇ ਜੋ ਵੀ ਸੁਪਨੇ ਦੇਖੇ ਸਨ, ਮਿੰਟਾਂ ਦੇ ਵਿੱਚ ਚੂਰ ਹੋ ਜਾਣਗੇ ਅਤੇ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰਕਾਰ ਕੀ ਹੋਇਆ ਕਮਲ ਕੌਰ ਦੇ ਨਾਲ? ਫਤਿਹ ਸਿੰਘ ਨੇ ਰਾਤ ਨੂੰ ਅਜਿਹਾ ਕੀ ਕਰ ਦਿੱਤਾ ਅਤੇ ਕਿਉਂ ਕਰਵਾਇਆ ਇੱਕ ਸੌ ਦਸ ਕਿੱਲੇ ਜ਼ਮੀਨ ਦੇ ਇਕਲੌਤੇ ਮਾਲਕ ਨੇ ਇੱਕ ਨਰਮਾ ਚੁਗਣ ਵਾਲੀ ਦੇ ਨਾਲ ਵਿਆਹ? ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਦਰਅਸਲ ਫਤਿਹ ਸਿੰਘ ਸੰਧੂ ਦੀ ਮਾਂ ਬੀਬੀ ਮਲਕੀਤ ਕੌਰ ਦਾ ਹੰਕਾਰ ਉਹਨਾਂ ਦੇ ਇੱਕ ਸੌ ਦਸ ਕਿੱਲਿਆਂ ਤੋਂ ਕਾਫੀ ਵੱਡਾ ਸੀ। ਉਹ ਆਪਣੇ ਖਾਨਦਾਨ ਨੂੰ ਪਿੰਡ ਦੀ ਸਭ ਤੋਂ ਉੱਚੀ ਜਾਤ ਅਤੇ ਦੌਲਤ ਵਾਲੇ ਮੰਨਦੇ ਸਨ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਦੇ ਨਾਲ ਸਨ, ਢੋਲ ਵੱਜ ਰਹੇ ਸਨ, ਪਰ ਮਲਕੀਤ ਕੌਰ ਦੇ ਚਿਹਰੇ ਤੇ ਨਾ ਖੁਸ਼ੀ ਸੀ ਨਾ ਕੋਈ ਚਾਅ। ਉਹਨਾਂ ਨੂੰ ਲੱਗਦਾ ਸੀ ਵੀ ਉਹਨਾਂ ਦੇ ਖਾਨਦਾਨ ਤੇ ਇੱਕ ਅਜਿਹਾ ਧੱਬਾ ਲੱਗਿਆ ਹੈ ਜਿਸ ਨੂੰ ਸਮੇਂ ਦਾ ਪਾਣੀ ਵੀ ਧੋ ਨਹੀਂ ਸਕਦਾ। ਫਤਿਹ ਮਲਕੀਤ ਕੌਰ ਨੇ ਵਿਆਹ ਤੋਂ ਇੱਕ ਦਿਨ ਪਹਿਲਾਂ ਆਪਣੇ ਪੁੱਤਰ ਨੂੰ ਹਵੇਲੀ ਦੇ ਪਿਛਲੇ ਪਾਸੇ, ਜਿੱਥੇ ਉਹਨਾਂ ਦਾ ਪੁਰਾਣਾ ਬੰਦ ਕਮਰਾ ਸੀ, ਉੱਥੇ ਬੁਲਾਇਆ। ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਤਿੱਖੀ ਠੰਡਕ ਸੀ, ਜਿਵੇਂ ਸਰਦੀਆਂ ਦੀ ਅੱਧੀ ਰਾਤ ਦੀ ਹਵਾ ਹੋਵੇ। ਕੀ ਤੂੰ ਆਪਣੀ ਸਾਰੀ ਅਕਲ ਗਵਾ ਬੈਠਾ ਹੈ? ਉਹ ਨਰਮਾ ਚੁਗਣ ਵਾਲਿਆਂ ਦੀ ਕੁੜੀ ਹੈ। ਉਹ ਬਾਜੀਗਰ ਹਨ ਜਿਨ੍ਹਾਂ ਦੇ ਪਿਓ ਦਾਦੇ ਸਾਰੀ ਉਮਰ ਸਾਡੇ ਖੇਤਾਂ ਦੇ ਵਿੱਚ ਮਜ਼ਦੂਰੀ ਕਰਦੇ ਰਹੇ, ਸਾਡੇ ਬੂਹੇ ਤੇ ਖੜੇ ਰਹੇ। ਮੈਂ ਤੇਰੇ ਲਈ ਕੈਨੇਡਾ ਦੀ ਪੀ ਆਰ ਵਾਲੀ ਚੰਡੀਗੜ੍ਹ ਦੀ ਇੱਕ ਅਫਸਰ ਦੀ ਧੀ ਨਾਲ ਰਿਸ਼ਤਾ ਦੇਖਿਆ ਸੀ। ਤੂੰ ਇਸ ਕੁੜੀ ਨੂੰ ਆਪਣੀ ਜੁੱਤੀ ਹੇਠਾਂ ਰੱਖ ਸਕਦਾ ਸੀ, ਪਰ ਤੂੰ ਉਸ ਨਾਲ ਵਿਆਹ ਕਰਾ ਕੇ ਘਰ ਦੀ ਇੱਜ਼ਤ ਮਿੱਟੀ ਦੇ ਵਿੱਚ ਮਿਲਾ ਦਿੱਤੀ ਹੈ। ਫਤਿਹ ਸਿੰਘ ਜੋ ਆਮ ਤੌਰ ਤੇ ਗੁੱਸੇ ਦਾ ਤਿੱਖਾ ਸੀ ਅਤੇ ਦੋ ਮਿੰਟ ਦੇ ਵਿੱਚ ਹਰ ਕਿਸੇ ਨੂੰ ਚੁੱਪ ਕਰਵਾ ਦਿੰਦਾ ਸੀ, ਅੱਜ ਹੈਰਾਨੀਜਨਕ ਤੌਰ ਤੇ ਸ਼ਾਂਤ ਸੀ। ਉਹ ਆਪਣੀ ਮਾਂ ਦੀਆਂ ਤਿੱਖੀਆਂ ਨਜ਼ਰਾਂ ਦੇ ਵਿੱਚ ਦੇਖ ਨਹੀਂ ਸਕਦਾ ਸੀ। ਉਸ ਦੀਆਂ ਨਜ਼ਰਾਂ ਕਮਰੇ ਵਿੱਚ ਟੰਗੀ ਆਪਣੇ ਮਰਹੂਮ ਪਿਤਾ ਹਰਮਨ ਸਿੰਘ ਸੰਧੂ ਦੀ ਤਸਵੀਰ ਤੇ ਟਿਕੀਆਂ ਸਨ, ਜੋ ਤਿੰਨ ਸਾਲ ਪਹਿਲਾਂ ਇੱਕ ਕਾਰ ਹਾਦਸੇ ਵਿੱਚ ਚੱਲ ਬਸੇ ਸਨ। ਮਾਂ, ਉਸਨੇ ਭਾਰੀ ਸਾਹ ਲੈਂਦੇ ਹੋਏ ਕਿਹਾ, ਮੈਂ ਜੋ ਕਰ ਰਿਹਾ ਹਾਂ ਉਹ ਮੇਰੇ ਆਖਰੀ ਫੈਸਲਾ ਹੈ। ਤੁਸੀਂ ਸਿਰਫ ਇੰਨਾ ਜਾਣ ਲਓ ਕਿ ਇਹ ਵਿਆਹ ਕਿਸੇ ਸਵਾਰਥ ਲਈ ਨਹੀਂ, ਨਾ ਮੈਨੂੰ ਕੋਈ ਜਾਦੂ ਟੂਣਾ ਹੋਇਆ ਹੈ ਅਤੇ ਨਾ ਹੀ ਮੈਂ ਪਿਆਰ ਦੇ ਵਿੱਚ ਅੰਨ੍ਹਾ ਹੋਇਆ ਹਾਂ। ਸਮਾਂ ਆਉਣ ਤੇ ਸਭ ਨੂੰ ਸੱਚ ਪਤਾ ਲੱਗ ਜਾਵੇਗਾ ਅਤੇ ਉਸ ਦਿਨ ਤੁਸੀਂ ਮੇਰੇ ਤੇ ਮਾਣ ਕਰੋਗੇ। ਤੁਸੀਂ ਇਹ ਵੀ ਜਾਣ ਲਓ ਕਿ ਇਹ ਵਿਆਹ ਉਸ ਬੋਝ ਨੂੰ ਉਤਾਰਨ ਦੀ ਇੱਕ ਕੋਸ਼ਿਸ਼ ਹੈ ਜੋ ਸਾਡੇ ਪਰਿਵਾਰ ਨੇ ਪਿਛਲੀਆਂ ਦੋ ਪੀੜ੍ਹੀਆਂ ਤੋਂ ਚੁੱਕਿਆ ਹੈ। ਇਹ ਗੱਲ ਕਹਿ ਕੇ ਉਹ ਕਮਰੇ ਤੋਂ ਬਾਹਰ ਨਿਕਲ ਗਿਆ। ਮਲਕੀਤ ਕੌਰ ਨੂੰ ਲੱਗਿਆ ਵੀ ਉਹਨਾਂ ਦਾ ਬੇਟਾ ਉਹਨਾਂ ਤੋਂ ਜ਼ਮੀਨ ਦੌਲਤ ਨਾਲੋਂ ਵੀ ਵੱਡਾ ਇੱਕ ਗੂੜ੍ਹਾ ਰਾਜ਼ ਲੁਕਾ ਰਿਹਾ ਹੈ, ਜਿਸ ਦੀ ਜੜ੍ਹ ਉਹਨਾਂ ਦੀ ਹਵੇਲੀ ਦੀਆਂ ਨੀਹਾਂ ਦੇ ਵਿੱਚ ਪਈ ਹੈ। ਉੱਧਰ ਪਿੰਡ ਦੇ ਉਸ ਮਹੱਲੇ ਦੇ ਵਿੱਚ ਜਿੱਥੇ ਕਮਲ ਦਾ ਘਰ ਸੀ, ਉੱਥੋਂ ਦਾ ਮਾਹੌਲ ਵੀ ਤਣਾਅ ਵਾਲਾ ਸੀ। ਕਮਲ ਦਾ ਪਿਤਾ ਗੁਰਦੀਪ ਸਿੰਘ ਇੱਕ ਲੰਬਾ ਮਿਹਨਤਕਸ਼ ਆਦਮੀ ਕਮਲ ਨੂੰ ਗਲ ਲਗਾ ਕੇ ਧਾਹਾਂ ਮਾਰ ਕੇ ਰੋ ਰਿਹਾ ਹੈ। ਧੀਏ, ਮੈਂ ਤੈਨੂੰ ਕਿੱਥੇ ਤੋਰਨ ਲੱਗਾ ਹਾਂ? ਮੈਂ ਤੇਰੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਫਤਿਹ ਸਿੰਘ ਵਰਗੇ ਜ਼ਿਮੀਂਦਾਰ ਉਹ ਲੋਕ ਦਿਲ ਦੇ ਨਹੀਂ, ਦੌਲਤ ਦੇ ਰਿਸ਼ਤੇ ਨਿਭਾਉਂਦੇ ਹਨ। ਉਹ ਤੈਨੂੰ ਇੱਕ ਮਹਿੰਗਾ ਖਿਡੌਣਾ ਸਮਝੇਗਾ, ਫਿਰ ਸੁੱਟ ਦੇਵੇਗਾ। ਸਾਨੂੰ ਉਹਨਾਂ ਦੇ ਰਿਸ਼ਤੇ ਨੂੰ ਕਬੂਲ ਨਹੀਂ ਕਰਨਾ ਚਾਹੀਦਾ ਸੀ। ਸਾਨੂੰ ਆਪਣੀ ਅਣਖ ਵੇਚਣੀ ਨਹੀਂ ਚਾਹੀਦੀ ਸੀ, ਲੇਕਿਨ ਹੁਣ ਕਰੀਏ ਤਾਂ ਕਰੀਏ ਕੀ, ਸਭ ਕੁਝ ਹੋ ਗਿਆ ਹੈ। ਕਮਲ ਨੇ ਆਪਣੇ ਹੱਥਾਂ ਤੇ ਲੱਗੀ ਗੂੜ੍ਹੀ ਮਹਿੰਦੀ ਨੂੰ ਦੇਖਿਆ।
ਉਸ ਦੇ ਹੱਥਾਂ ਦੀਆਂ ਲੀਕਾਂ ਦੇ ਵਿੱਚ ਹੁਣ ਤੱਕ ਨਰਮੇ ਦੀ ਕਾਲਖ ਰਚੀ ਸੀ, ਜਿਸ ਨੂੰ ਮਹਿੰਦੀ ਦਾ ਰੰਗ ਵੀ ਲੁਕਾ ਨਹੀਂ ਸਕਿਆ। ਉਸ ਨੇ ਪਿਤਾ ਦਾ ਹੱਥ ਫੜਿਆ, ਉਸ ਨੂੰ ਹੌਲੀ ਜਿਹੀ ਚੁੱਪ ਕਰਵਾਇਆ। ਬਾਪੂ, ਫਤਿਹ ਨੇ ਮੈਨੂੰ ਖਿਡੌਣਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਕਮਲ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਠੰਡਕ ਸੀ, ਜਿਵੇਂ ਕਿਸੇ ਤਲਵਾਰ ਦੀ ਤਿੱਖੀ ਧਾਰ ਹੋਵੇ। ਤੁਹਾਨੂੰ ਯਾਦ ਹੈ ਜਦੋਂ ਉਹ ਇੱਕ ਦਿਨ ਖੇਤ ਵਿੱਚ ਆਇਆ ਸੀ ਅਤੇ ਹੰਕਾਰ ਨਾਲ ਮੈਨੂੰ ਕਿਹਾ ਸੀ ਕਿ ਤੂੰ ਮੇਰੇ ਪਿਤਾ ਦੇ ਖੇਤਾਂ ਦੀ ਮਜ਼ਦੂਰ ਹੈ, ਮੈਂ ਜੋ ਚਾਹਾਂ ਉਹ ਕਰ ਸਕਦਾ ਹਾਂ। ਉਸ ਨੇ ਸਾਨੂੰ ਗਰੀਬੀ ਤੋਂ ਆਜ਼ਾਦ ਕਰਨ ਦਾ ਸੌਦਾ ਕੀਤਾ ਸੀ, ਜਿਸ ਦੇ ਬਦਲੇ ਮੈਨੂੰ ਉਸ ਦੀ ਪਤਨੀ ਬਣਨਾ ਪੈਣਾ ਸੀ। ਗੁਰਦੀਪ ਸਿੰਘ ਨੂੰ ਯਾਦ ਆਇਆ ਵੀ ਕਿਵੇਂ ਫਤਿਹ ਸਿੰਘ ਨੇ ਇਹ ਵਿਆਹ ਇੱਕ ਤਰ੍ਹਾਂ ਦੇ ਸੌਦੇ ਵਾਂਗ ਪੇਸ਼ ਕੀਤਾ ਸੀ। ਮੈਂ ਉਸ ਦਿਨ ਫੈਸਲਾ ਕਰ ਲਿਆ। ਕਮਲ ਨੇ ਮਹਿੰਦੀ ਵਾਲੇ ਹੱਥਾਂ ਦੀ ਮੁੱਠੀ ਬੰਦ ਕਰ ਲਈ। ਮੈਂ ਫਤਿਹ ਸਿੰਘ ਦੀ ਦੌਲਤ ਕਬੂਲ ਕਰਾਂਗੀ, ਪਰ ਉਸ ਦਾ ਹੰਕਾਰ ਨਹੀਂ। ਮੈਂ ਇਸ ਰਿਸ਼ਤੇ ਵਿੱਚ ਇੱਕ ਨਰਮਾ ਚੁਗਣ ਵਾਲੀ ਮਜ਼ਦੂਰ ਬਣ ਕੇ ਨਹੀਂ ਜਾਵਾਂਗੀ, ਸਗੋਂ ਉਸ ਦੀ ਹਵੇਲੀ ਦੀ ਸੱਚੀ ਮਾਲਕਣ ਬਣ ਕੇ ਜਾਵਾਂਗੀ। ਮੈਂ ਉਸ ਨੂੰ ਆਪਣੀ ਜ਼ਿੰਦਗੀ ਦੇ ਸਭ ਤੋਂ ਵੱਡੇ ਸੱਚ ਦਾ ਸਾਹਮਣਾ ਕਰਵਾਉਣ ਜਾ ਰਹੀ ਹਾਂ। ਤੁਸੀਂ ਫਿਕਰ ਨਾ ਕਰੋ, ਮੇਰੀ ਅਣਖ ਤੁਹਾਡੀ ਇੱਜ਼ਤ ਬਣ ਕੇ ਰਹੇਗੀ। ਕਮਲ ਦੇ ਇਸ ਆਤਮ ਵਿਸ਼ਵਾਸ ਨੇ ਗੁਰਦੀਪ ਸਿੰਘ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੋਕ ਦਿੱਤੇ। ਉਸ ਨੂੰ ਲੱਗਿਆ ਵੀ ਉਸ ਦੀ ਧੀ ਸਿਰਫ ਸਰੀਰਕ ਤੌਰ ਤੇ ਗਰੀਬ ਹੈ, ਪਰ ਉਸ ਦੀ ਰੂਹ ਸ਼ਾਹੀ ਖੂਨ ਵਾਲੀ ਹੈ। ਅਗਲੇ ਦਿਨ ਆਨੰਦ ਕਾਰਜ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਸਾਂਝੇ ਤੌਰ ਤੇ ਕੀਤਾ ਗਿਆ। ਫਤਿਹ ਸਿੰਘ ਨੇ ਲੱਖਾਂ ਰੁਪਏ ਖਰਚ ਕੇ ਵੱਡੀ ਬਰਾਤ ਲਿਆਂਦੀ, ਪਰ ਉਸ ਦੀ ਮਾਂ ਮਲਕੀਤ ਕੌਰ ਦੀ ਨਾਰਾਜ਼ਗੀ ਹਰ ਚਿਹਰੇ ਤੇ ਸਾਫ਼ ਨਜ਼ਰ ਆ ਰਹੀ ਸੀ। ਬਰਾਤ ਵਿੱਚ ਹਰ ਪਿੰਡ ਦੇ ਵੱਡੇ ਜ਼ਿਮੀਂਦਾਰ ਆਏ। ਉਹ ਮਹਿੰਗੀਆਂ ਪੱਗਾਂ ਬੰਨ੍ਹ ਕੇ ਆਏ ਸਨ, ਪਰ ਉਹਨਾਂ ਦੀਆਂ ਨਜ਼ਰਾਂ ਵਿੱਚ ਸਿਰਫ ਤਰਸ ਅਤੇ ਨਿੰਦਾ ਸੀ। ਉਹ ਸੋਨੇ ਦੀਆਂ ਚੈਨਾਂ ਨੂੰ ਹੱਥ ਲਗਾਉਂਦੇ ਹੋਏ ਕਾਨਾਫੂਸੀ ਕਰ ਰਹੇ ਸਨ। ਉਹ ਇੱਕ ਸੌ ਦਸ ਕਿੱਲਿਆਂ ਦਾ ਮਾਲਕ ਨਰਮਾ ਚੁਗਣ ਵਾਲਿਆਂ ਦੀ ਕੁੜੀ ਨਾਲ ਵਿਆਹ ਕਿਉਂ ਕਰਵਾ ਰਿਹਾ ਹੈ? ਅੱਜ ਕੱਲ੍ਹ ਦੇ ਜੱਟਾਂ ਨੂੰ ਮਾਇਆ ਨੇ ਅੰਨ੍ਹਾ ਕਰ ਦਿੱਤਾ ਹੈ। ਇੱਕ ਰਿਸ਼ਤੇਦਾਰ ਨੇ ਹੌਲੀ ਜਿਹੀ ਕਿਹਾ, ਇਹ ਜੱਟਾਂ ਦੀ ਇੱਜ਼ਤ ਨੂੰ ਖਤਮ ਕਰਵਾ ਰਿਹਾ ਹੈ ਮੁੰਡਾ। ਇਹ ਜ਼ਰੂਰ ਕੋਈ ਜਾਦੂ ਟੂਣਾ ਹੈ। ਇਸ ਕੁੜੀ ਨੇ ਜ਼ਰੂਰ ਇਸ ਦੇ ਉੱਪਰ ਕੋਈ ਤਵੀਤ ਬੰਨ੍ਹਿਆ ਹੈ। ਦੂਜੇ ਨੇ ਸਿਰ ਹਿਲਾਇਆ। ਇਸ ਸਾਰੇ ਮਾਹੌਲ ਵਿੱਚ ਕਮਲ ਬਿਲਕੁਲ ਸ਼ਾਂਤ ਸੀ। ਉਹ ਸਿਰਫ ਇੱਕ ਵਾਰ ਫਤਿਹ ਸਿੰਘ ਨੂੰ ਮਿਲੀ ਸੀ। ਜਦੋਂ ਉਹਨਾਂ ਨੇ ਲਾਵਾਂ ਲਈਆਂ, ਉਸ ਦੇ ਚਿਹਰੇ ਤੇ ਕੋਈ ਹਾਵ ਭਾਵ ਨਹੀਂ ਸੀ। ਉਸ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਨੂੰ ਇੱਕ ਸੰਘਣੀ ਚੁੱਪ ਵਿੱਚ ਬੰਦ ਕਰ ਲਿਆ। ਜਦੋਂ ਕਮਲ ਦੀ ਡੋਲੀ ਫਤਿਹ ਸਿੰਘ ਦੇ ਮਹਿਲ ਵਰਗੇ ਹਵੇਲੀ ਵਿੱਚ ਆਈ, ਤਾਂ ਮਲਕੀਤ ਕੌਰ ਨੇ ਬੜੀ ਮੁਸ਼ਕਲ ਨਾਲ ਦਰਵਾਜ਼ੇ ਤੇ ਖੜ੍ਹ ਕੇ ਰਸਮ ਨਿਭਾਈ। ਰਸਮ ਦੌਰਾਨ ਉਹਨਾਂ ਦਾ ਗੁੱਸਾ ਫੁੱਟ ਪਿਆ। ਮੈਂ ਤੇਰਾ ਨਾਮ ਤਾਂ ਲੈ ਸਕਦੀ ਹਾਂ, ਪਰ ਤੂੰ ਮੇਰੀ ਨੂੰਹ ਹੈ, ਇਹ ਮੇਰੇ ਮੂੰਹੋਂ ਕਦੇ ਨਹੀਂ ਨਿਕਲੇਗਾ। ਮਲਕੀਤ ਕੌਰ ਨੇ ਗੁੱਸੇ ਨਾਲ ਕਮਲ ਨੂੰ ਦੇਖਦੇ ਕਿਹਾ। ਕਮਲ ਨੇ ਅੱਗੇ ਵਧ ਕੇ ਬਿਨਾਂ ਕਿਸੇ ਹੰਕਾਰ ਦੇ ਨਿਮਰਤਾ ਨਾਲ ਉਹਨਾਂ ਦੇ ਪੈਰਾਂ ਨੂੰ ਛੂਹਿਆ ਅਤੇ ਕਹਿ ਦਿੱਤਾ, ਮਾਤਾ ਜੀ, ਮੇਰਾ ਨਾਮ ਕਮਲ ਹੈ। ਕਮਲ ਤਾਂ ਚਿੱਕੜ ਦੇ ਵਿੱਚ ਵੀ ਖਿੜ ਜਾਂਦਾ ਹੈ ਅਤੇ ਫਿਰ ਵੀ ਆਪਣੇ ਆਲੇ ਦੁਆਲੇ ਦੀ ਸਾਰੀ ਗੰਦਗੀ ਨੂੰ ਭੁੱਲ ਕੇ ਪਵਿੱਤਰ ਰਹਿੰਦਾ ਹੈ। ਮੈਂ ਇਸ ਘਰ ਦੀ ਇੱਜ਼ਤ ਨੂੰ ਹੋਰ ਵਧਾਵਾਂਗੀ। ਭਾਵੇਂ ਤੁਸੀਂ ਮੈਨੂੰ ਨੂੰਹ ਮੰਨੋ ਜਾਂ ਨਾ, ਮੈਂ ਸਿਰਫ ਸੱਚ ਦਾ ਰਾਹ ਚੁਣਾਂਗੀ। ਕਮਲ ਦੀਆਂ ਅੱਖਾਂ ਦੇ ਵਿੱਚ ਇੱਕ ਅਜਿਹੀ ਅਡੋਲਤਾ ਸੀ, ਅਜਿਹੀ ਤਾਕਤ ਸੀ, ਜਿਸ ਨੇ ਮਲਕੀਤ ਕੌਰ ਨੂੰ ਅੱਗੇ ਬੋਲਣ ਤੋਂ ਰੋਕ ਦਿੱਤਾ। ਉਹ ਗੁੱਸੇ ਦੇ ਵਿੱਚ ਵਾਪਸ ਮੁੜ ਗਈ। ਰਾਤ ਹੋ ਗਈ ਸੀ। ਸਾਰੀ ਹਵੇਲੀ ਦੇ ਵਿੱਚ ਅਜੀਬ ਜਿਹੀ ਚੁੱਪ ਪਸਰੀ ਸੀ। ਰਿਸ਼ਤੇਦਾਰ ਸੌਂ ਚੁੱਕੇ ਸਨ, ਜਿਨ੍ਹਾਂ ਨੂੰ ਹੋਣ ਵਾਲੇ ਡਰਾਮੇ ਦੀ ਉਮੀਦ ਸੀ। ਫਤਿਹ ਸਿੰਘ ਦਾ ਕਮਰਾ, ਜਿਸ ਨੂੰ ਘਰ ਦੇ ਸਾਰੇ ਨੌਕਰ ਚਾਕਰ ਸਰਦਾਰ ਜੀ ਦਾ ਕਮਰਾ ਕਹਿੰਦੇ ਸਨ, ਪੂਰੀ ਤਰ੍ਹਾਂ ਨਾਲ ਸਜਾਇਆ ਸੀ। ਮਹਿੰਗੇ ਗੁਲਾਬਾਂ ਦੀ ਖੁਸ਼ਬੂ ਹਵਾ ਦੇ ਵਿੱਚ ਘੁਲੀ ਸੀ। ਦੁੱਧ ਦਾ ਗਲਾਸ ਮੇਜ਼ ਤੇ ਪਿਆ ਸੀ। ਕਮਲ ਚੁੱਪਚਾਪ ਬੈੱਡ ਦੇ ਇੱਕ ਕਿਨਾਰੇ ਤੇ ਬੈਠ ਗਈ। ਉਸ ਦਾ ਲਾਲ ਦੁਪੱਟਾ ਉਸ ਦੇ ਸਿਰ ਤੇ ਭਾਰੀ ਪਰਤ ਵਾਂਗ ਟਿਕਿਆ ਸੀ। ਰਾਤ ਦੇ ਕਰੀਬ ਬਾਰਾਂ ਵਜੇ ਦਰਵਾਜ਼ਾ ਖੁੱਲ੍ਹਿਆ ਅਤੇ ਫਤਿਹ ਸਿੰਘ ਅੰਦਰ ਆਇਆ। ਉਸਨੇ ਅੱਜ ਪਹਿਲੀ ਵਾਰ ਕਮਲ ਨੂੰ ਬਿਨਾਂ ਕਿਸੇ ਹੰਕਾਰ ਦੇ ਇੱਕ ਅਜੀਬ ਜਿਹੀ ਦੋਸ਼ੀ ਨਜ਼ਰ ਨਾਲ ਦੇਖਿਆ। ਉਹ ਬੈੱਡ ਦੇ ਕੋਲ ਆਇਆ। ਕਮਲ ਨੇ ਆਪਣੇ ਸਿਰ ਦਾ ਦੁਪੱਟਾ ਹੋਰ ਨੀਵਾਂ ਕਰ ਲਿਆ। ਉਸ ਨੂੰ ਪਤਾ ਸੀ ਵੀ ਇਹ ਉਹ ਪਲ ਹੈ ਜਦੋਂ ਜਾਂ ਤਾਂ ਫਤਿਹ ਸਿੰਘ ਦਾ ਆਪਣਾ ਹੰਕਾਰ ਦਿਖੇਗਾ ਜਾਂ ਉਹ ਸੱਚਾਈ ਸਾਹਮਣੇ ਆਵੇਗੀ ਜਿਸ ਦੀ ਉਹ ਉਡੀਕ ਕਰ ਰਹੀ ਸੀ। ਫਤਿਹ ਸਿੰਘ ਨੇ ਹੱਥ ਦੇ ਵਿੱਚ ਫੜਿਆ ਇੱਕ ਮੋਟਾ ਸਫੇਦ ਲਿਫਾਫਾ ਬੈੱਡ ਤੇ ਰੱਖਿਆ, ਜਿਸ ਵਿੱਚ ਕੁਝ ਕਾਗਜ਼ ਸਨ, ਅਤੇ ਬਿਨਾਂ ਆਵਾਜ਼ ਦੇ ਕਮਰੇ ਦੇ ਦੂਜੇ ਪਾਸੇ ਇੱਕ ਕੁਰਸੀ ਤੇ ਬੈਠ ਗਿਆ। ਉਹ ਕਮਲ ਨੂੰ ਦੇਖ ਨਹੀਂ ਰਿਹਾ ਸੀ, ਸਗੋਂ ਸਾਹਮਣੇ ਦੀਵਾਰ ਤੇ ਟੰਗੇ ਇੱਕ ਪੁਰਾਣੇ ਗੰਦੇ ਹੋ ਚੁੱਕੇ ਧੁੰਦਲੇ ਪੇਂਟਿੰਗ ਨੂੰ ਘੂਰ ਰਿਹਾ ਸੀ। ਉਸ ਦੀ ਸ਼ਕਲ ਤੇ ਭਾਰੀਪਨ ਅਤੇ ਦਰਦ ਸੀ। ਪਹਿਲੀ ਵਾਰ ਕਮਲ ਨੇ ਫਤਿਹ ਸਿੰਘ ਦੀਆਂ ਅੱਖਾਂ ਦੇ ਵਿੱਚ ਡੂੰਘੀ ਉਦਾਸੀ ਦੇਖੀ, ਨਾ ਕਿ ਕੋਈ ਹੰਕਾਰ। ਉਸ ਦਾ ਦਿਲ ਹੁਣ ਦਹਿਲ ਗਿਆ ਸੀ। ਫਤਿਹ ਸਿੰਘ ਨੇ ਹੌਲੀ ਜਿਹੀ ਬਹੁਤ ਦੂਰੋਂ ਆਉਂਦੀ ਹੋਈ ਆਵਾਜ਼ ਵਿੱਚ ਕਿਹਾ, ਕਮਲ, ਮੈਂ ਜਾਣਦਾ ਹਾਂ ਵੀ ਤੂੰ ਮੇਰੇ ਨਾਲ ਕਿਉਂ ਵਿਆਹ ਕੀਤਾ ਹੈ। ਤੂੰ ਸੋਚਦੀ ਹੋਵੇਂਗੀ ਵੀ ਮੈਂ ਤੈਨੂੰ ਇੱਕ ਗਰੀਬ ਕੁੜੀ ਤੋਂ ਮਾਲਕਣ ਬਣਾ ਦਿੱਤਾ ਹੈ ਅਤੇ ਮੇਰੇ ਕੋਲੋਂ ਹੰਕਾਰ ਦਾ ਬਦਲਾ ਲੈਣ ਆਈ ਹੈ, ਪਰ ਸੱਚ ਇਸ ਤੋਂ ਕਿਤੇ ਵੱਧ ਅਜੀਬ ਹੈ। ਤੂੰ ਉਹ ਇਨਾਮ ਨਹੀਂ ਹੈ ਜੋ ਮੈਂ ਜਿੱਤਿਆ ਹੈ, ਤੂੰ ਤਾਂ ਉਹ ਕਰਜ਼ਾ ਹੈ ਜੋ ਮੈਂ ਉਤਾਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਇੱਕ ਅਜਿਹਾ ਕਰਜ਼ਾ ਜੋ ਮੇਰੇ ਖਾਨਦਾਨ ਤੇ ਲਹੂ ਵਾਂਗ ਲੱਗਿਆ ਹੈ। ਕਮਲ ਨੇ ਦੁਪੱਟੇ ਹੇਠੋਂ ਆਪਣੀਆਂ ਨਜ਼ਰਾਂ ਚੁੱਕਿਆ। ਉਸਨੇ ਹੌਲੀ ਜਿਹੀ ਪਰ ਮਜ਼ਬੂਤੀ ਨਾਲ ਕਿਹਾ, ਮੈਂ ਕੋਈ ਕਰਜ਼ਾ ਨਹੀਂ ਹਾਂ ਸਰਦਾਰ ਜੀ, ਮੈਂ ਤੁਹਾਡੇ ਹੰਕਾਰ ਦੀ ਕੀਮਤ ਹਾਂ। ਤੁਸੀਂ ਮੇਰੇ ਨਾਲ ਕੀ ਸੌਦਾ ਕਰਨਾ ਚਾਹੁੰਦੇ ਹੋ, ਉਹ ਦੱਸੋ। ਮੈਂ ਇਸ ਹਵੇਲੀ ਵਿੱਚ ਕਿਸੇ ਮਜ਼ਦੂਰ ਵਾਂਗ ਨਹੀਂ ਰੁਕਾਂਗੀ। ਸੌਦਾ? ਫਤਿਹ ਸਿੰਘ ਹੱਸਿਆ, ਪਰ ਉਸ ਹਾਸੇ ਦੇ ਵਿੱਚ ਬਹੁਤ ਦਰਦ ਅਤੇ ਬੇਵੱਸੀ ਪਛਤਾਵਾ ਸੀ। ਸੌਦਾ ਨਹੀਂ, ਅੱਜ ਰਾਤ ਸਿਰਫ ਇਨਸਾਫ ਹੋਵੇਗਾ। ਫਤਿਹ ਸਿੰਘ ਉੱਠਿਆ ਅਤੇ ਦੀਵਾਰ ਤੇ ਟੰਗੀ ਉਸ ਗੰਦੀ ਹੋ ਚੁੱਕੀ ਪੇਂਟਿੰਗ ਵੱਲ ਇਸ਼ਾਰਾ ਕੀਤਾ। ਤੈਨੂੰ ਪਤਾ ਹੈ ਇਹ ਤਸਵੀਰ ਕੀ ਹੈ? ਇਹ ਉਹ ਰਾਜ਼ ਹੈ ਜੋ ਮੇਰੇ ਪਿਤਾ ਨੇ ਮਰਨ ਤੋਂ ਪਹਿਲਾਂ ਮੈਨੂੰ ਸੌਂਪਿਆ ਸੀ ਅਤੇ ਜਿਸ ਨੂੰ ਮੇਰੇ ਦਾਦੇ ਨੇ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ। ਕਮਲ ਨੇ ਤਸਵੀਰ ਵੱਲ ਦੇਖਿਆ, ਜਿਸ ਵਿੱਚ ਇੱਕ ਸਧਾਰਨ ਹਸਮੁਖ ਪੇਂਡੂ ਬੀਬੀ ਦੀ ਤਸਵੀਰ ਸੀ। ਨਹੀਂ, ਪੁਰਾਣੀ ਲੱਗਦੀ ਹੈ, ਕੋਈ ਰਿਸ਼ਤੇਦਾਰ ਹੋਣਗੇ। ਫਤਿਹ ਸਿੰਘ ਦੀ ਆਵਾਜ਼ ਹੁਣ ਬਹੁਤ ਭਾਰੀ ਹੋ ਗਈ। ਇਹ ਮੇਰੀ ਦਾਦੀ ਹਰਦੀਪ ਕੌਰ ਦੀ ਤਸਵੀਰ ਹੈ, ਜਿਸ ਨੂੰ ਮੇਰੇ ਪਿਤਾ ਨੇ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਦੇ ਵਿੱਚ ਐਸੇ ਕਮਰੇ 'ਚ ਟੰਗਿਆ ਸੀ। ਉਸ ਨੂੰ ਪਤਾ ਸੀ ਕਿ ਉਹ ਕੀ ਗੁਨਾਹ ਕਰਕੇ ਜਾ ਰਿਹਾ ਹੈ। ਫਤਿਹ ਸਿੰਘ ਨੇ ਹੁਣ ਉਹ ਸਫੇਦ ਲਿਫਾਫਾ ਚੁੱਕਿਆ ਅਤੇ ਉਸ ਵਿੱਚੋਂ ਕੱਢ ਕੇ ਇੱਕ ਟੁੱਟੀ ਹੋਈ ਮਿੱਟੀ ਨਾਲ ਲਿਬੜੀ ਹੋਈ ਪੁਰਾਣੀ ਚਾਂਦੀ ਦੀ ਚੂੜੀ ਕਮਲ ਦੇ ਸਾਹਮਣੇ ਮੇਜ਼ ਤੇ ਰੱਖ ਦਿੱਤੀ। ਇਹ ਉਹ ਚੂੜੀ ਸੀ ਜੋ ਦੌਲਤ ਅਤੇ ਗਰੀਬੀ ਦੇ ਪਾੜ ਨੂੰ ਜੋੜਨ ਵਾਲੀ ਇਕਲੌਤੀ ਕੜੀ ਸੀ। ਕਮਲ, ਤੂੰ ਇਸ ਚੂੜੀ ਨੂੰ ਦੇਖ ਅਤੇ ਫਿਰ ਮੈਨੂੰ ਦੱਸ ਵੀ ਤੂੰ ਕੌਣ ਹੈ। ਜਿਉਂ ਹੀ ਕਮਲ ਨੇ ਉਸ ਟੁੱਟੀ ਹੋਈ ਚਾਂਦੀ ਦੀ ਚੂੜੀ ਨੂੰ ਹੱਥ ਲਾਇਆ, ਉਸ ਦਾ ਸਾਰਾ ਸਰੀਰ ਕੰਬ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਅਤੇ ਹੈਰਾਨੀ ਦਾ ਇੱਕ ਅਜੀਬ ਜਿਹਾ ਮਿਸ਼ਰਣ ਸੀ। ਉਹ ਚੂੜੀ ਸੱਚਮੁੱਚ ਸੱਚਾਈ ਦੀ ਚਾਬੀ ਸੀ। ਉਹ ਚਾਂਦੀ ਦੀ ਟੁੱਟੀ ਹੋਈ ਚੂੜੀ ਕਮਲ ਦੇ ਪਰਿਵਾਰ ਲਈ ਸਿਰਫ ਇੱਕ ਗਹਿਣਾ ਨਹੀਂ ਸੀ, ਬਲਕਿ ਉਹਨਾਂ ਦੇ ਪਿਛਲੇ ਦੋ ਪੀੜ੍ਹੀਆਂ ਦੇ ਦਰਦ ਦਾ ਪ੍ਰਤੀਕ ਸੀ। ਕਮਲ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਨੂੰ ਆਪਣੀ ਦਾਦੀ ਬਲਜਿੰਦਰ ਕੌਰ ਦੀ ਧੁੰਦਲੀ ਯਾਦ ਆ ਗਈ। ਇਹ ਇਹ ਚੂੜੀ ਮੇਰੀ ਦਾਦੀ ਬਲਜਿੰਦਰ ਕੌਰ ਦੀ ਹੈ, ਕਮਲ ਨੇ ਹੌਲੀ ਜਿਹੀ ਕਿਹਾ। ਉਸ ਦੀ ਆਵਾਜ਼ ਵਿੱਚ ਇੱਕ ਤਿੱਖਾ ਰੋਣਾ ਸੀ। ਇਹ ਚੂੜੀ ਉਸੇ ਸਮੇਂ ਟੁੱਟੀ ਸੀ ਜਦੋਂ ਉਹਨਾਂ ਨੂੰ ਬੇਇੱਜ਼ਤ ਕਰਕੇ ਪਿੰਡੋਂ ਕੱਢਿਆ ਗਿਆ ਸੀ। ਉਹ ਇਸ ਚੂੜੀ ਨੂੰ ਬਹੁਤ ਸੰਭਾਲ ਕੇ ਰੱਖਦੇ ਸਨ। ਕਹਿੰਦੇ ਸਨ ਵੀ ਇਹ ਸਾਡੀ ਬੇਇੱਜ਼ਤੀ ਦਾ ਸਬੂਤ ਹੈ। ਫਤਿਹ ਸਿੰਘ ਨੇ ਹੌਲੀ ਜਿਹੀ ਸਿਰ ਹਿਲਾਇਆ। ਤੈਨੂੰ ਪੂਰੀ ਕਹਾਣੀ ਨਹੀਂ ਪਤਾ ਕਮਲ, ਇਹ ਸਿਰਫ ਬੇਇੱਜ਼ਤੀ ਨਹੀਂ, ਸਗੋਂ ਇੱਕ ਖੂਨ ਦਾ ਗੁਨਾਹ ਸੀ। ਫਤਿਹ ਸਿੰਘ ਨੇ ਉਸ ਗੂੜ੍ਹੇ ਰਾਜ਼ ਨੂੰ ਖੋਲ੍ਹਣਾ ਸ਼ੁਰੂ ਕੀਤਾ ਜਿਸ ਨੂੰ ਉਸ ਦੇ ਦਾਦੇ ਸਰਦਾਰ ਅਮਰ ਸਿੰਘ ਨੇ ਦੌਲਤ ਦੇ ਹੰਕਾਰ ਹੇਠ ਦਬਿਆ ਸੀ। ਸਰਦਾਰ ਅਮਰ ਸਿੰਘ, ਫਤਿਹ ਸਿੰਘ ਨੇ ਦੱਸਣਾ ਸ਼ੁਰੂ ਕੀਤਾ, ਉਸ ਸਮੇਂ ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਸਨ। ਜਦੋਂ ਮੇਰੇ ਪਿਤਾ ਛੋਟੇ ਸਨ ਤਾਂ ਮੇਰੀ ਦਾਦੀ ਹਰਦੀਪ ਕੌਰ ਬਹੁਤ ਬਿਮਾਰ ਰਹਿੰਦੀ, ਬਿਸਤਰੇ ਤੇ ਪਈ ਰਹਿੰਦੀ ਸੀ। ਉਸ ਸਮੇਂ ਤੇਰੀ ਦਾਦੀ ਬਲਜਿੰਦਰ ਕੌਰ, ਜੋ ਬਾਜੀਗਰਾਂ ਦੇ ਇੱਕ ਬਹੁਤ ਗਰੀਬ ਪਰਿਵਾਰ ਤੋਂ ਸੀ, ਉਹ ਇਸ ਹਵੇਲੀ ਦੇ ਵਿੱਚ ਹਰਦੀਪ ਕੌਰ ਦੀ ਸੇਵਾ ਲਈ ਨੌਕਰਾਣੀ ਬਣ ਕੇ ਆਈ ਸੀ। ਬਲਜਿੰਦਰ ਕੌਰ ਬਹੁਤ ਦਿਆਲੂ ਅਤੇ ਹਰਦੀਪ ਕੌਰ ਦੀ ਸੱਚੇ ਦਿਲੋਂ ਸੇਵਾ ਕਰਦੀ ਸੀ, ਜਿਸ ਕਾਰਨ ਉਸ ਨੂੰ ਹਵੇਲੀ ਵਿੱਚ ਇੱਜ਼ਤ ਮਿਲਦੀ। ਪਰ ਹਵੇਲੀ ਦਾ ਦੂਜਾ ਰਾਜ ਜੋ ਫਤਿਹ ਸਿੰਘ ਨੇ ਪਿਤਾ ਨੂੰ ਮੌਤ ਤੋਂ ਪਹਿਲਾਂ ਦੱਸਿਆ ਸੀ, ਉਹ ਇਹ ਸੀ, ਹਰਦੀਪ ਕੌਰ ਦੀ ਬਿਮਾਰੀ ਕਾਰਨ ਅਤੇ ਲੰਬੇ ਸਮੇਂ ਤੱਕ ਪਤੀ ਤੋਂ ਦੂਰ ਰਹਿਣ ਕਾਰਨ ਸਰਦਾਰ ਅਮਰ ਸਿੰਘ ਅਤੇ ਉਸ ਦੀ ਨੌਕਰਾਣੀ ਬਲਜਿੰਦਰ ਕੌਰ ਇੱਕ ਦੂਜੇ ਦੇ ਨੇੜੇ ਆ ਗਏ ਸਨ। ਇਹ ਗਲਤ ਰਿਸ਼ਤਾ ਸੀ, ਪਰ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ ਸਨ। ਜਦੋਂ ਬਲਜਿੰਦਰ ਕੌਰ ਗਰਭਵਤੀ ਹੋਈ ਤਾਂ ਸਰਦਾਰ ਅਮਰ ਸਿੰਘ ਡਰ ਗਿਆ। ਉਸ ਨੂੰ ਆਪਣੀ ਦੌਲਤ, ਇੱਜ਼ਤ ਅਤੇ ਖਾਨਦਾਨ ਦੀ ਚਿੰਤਾ ਸਤਾਉਣ ਲੱਗੀ। ਉਸਨੇ ਬਲਜਿੰਦਰ ਕੌਰ ਨੂੰ ਧਨ ਦੌਲਤ ਦੇ ਕੇ, ਜ਼ਮੀਨ ਦੇ ਟੁਕੜੇ ਦੇ ਕੇ ਚੁੱਪ ਕਰਾਉਣਾ ਚਾਹਿਆ। ਕਮਲ ਬੈੱਡ ਤੇ ਚੁੱਪਚਾਪ ਬੈਠੀ ਰਹੀ। ਉਸ ਦੇ ਮਨ ਵਿੱਚੋਂ ਹੁਣ ਫਤਿਹ ਸਿੰਘ ਲਈ ਨਫ਼ਰਤ ਦੀ ਥਾਂ ਇੱਕ ਡੂੰਘਾ ਪਿਛੋਕੜ ਦਾ ਦਰਦ ਸੀ। ਮੇਰੇ ਪਿਤਾ ਨੇ ਮਰਨ ਤੋਂ ਪਹਿਲਾਂ ਮੈਨੂੰ ਦੱਸਿਆ ਸੀ ਕਮਲ, ਫਤਿਹ ਸਿੰਘ ਦੀ ਆਵਾਜ਼ ਹੁਣ ਭਾਵੁਕ ਸੀ। ਜਦੋਂ ਬਲਜਿੰਦਰ ਕੌਰ ਨੂੰ ਹਵੇਲੀ ਤੋਂ ਕੱਢਿਆ ਜਾ ਰਿਹਾ ਸੀ ਤਾਂ ਉਸਨੇ ਸਰਦਾਰ ਅਮਰ ਸਿੰਘ ਦੇ ਹੱਥੋਂ ਪੈਸੇ ਅਤੇ ਜ਼ਮੀਨ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਉਹ ਅਣਖ ਵਾਲੀ ਔਰਤ ਸੀ। ਉਸਨੇ ਇੱਕੋ ਗੱਲ ਕਹੀ ਸੀ, ਮੈਂ ਦੌਲਤ ਨਹੀਂ ਚਾਹੁੰਦੀ, ਮੈਂ ਸਿਰਫ ਇਸ ਬੱਚੇ ਨੂੰ ਆਪਣਾ ਨਾਮ ਦੇਣ ਦਾ ਹੱਕ ਚਾਹੁੰਦੀ ਹਾਂ। ਪਰ ਹੰਕਾਰ ਨੇ ਅਮਰ ਸਿੰਘ ਨੂੰ ਅੰਨ੍ਹਾ ਕਰ ਦਿੱਤਾ ਸੀ ਅਤੇ ਉਸਨੇ ਤੇਰੀ ਦਾਦੀ ਨੂੰ ਪਿੰਡੋਂ ਕਢਵਾ ਦਿੱਤਾ, ਜਿਸ ਕਾਰਨ ਉਸਦੇ ਹੱਥੋਂ ਇੱਕ ਚੂੜੀ ਟੁੱਟ ਗਈ। ਉਹ ਬੱਚਾ ਕੋਈ ਹੋਰ ਨਹੀਂ, ਫਤਿਹ ਸਿੰਘ ਨੇ ਅੰਤ ਵਿੱਚ ਰਾਜ਼ ਖੋਲ੍ਹਿਆ ਅਤੇ ਇਸ ਵਾਰ ਉਸ ਦੀ ਆਵਾਜ਼ ਕੰਬ ਰਹੀ ਸੀ। ਉਹ ਬੱਚਾ ਮੇਰੇ ਪਿਤਾ ਹਰਮਨ ਸਿੰਘ ਸੰਧੂ ਦਾ ਸਕਾ ਭਰਾ ਸੀ, ਜਿਸ ਦਾ ਜਨਮ ਤੇਰੀ ਦਾਦੀ ਦੇ ਗਰਭੋਂ ਹੋਇਆ, ਸਰਦਾਰ ਅਮਰ ਸਿੰਘ ਦੇ ਖੂਨ ਤੋਂ। ਕਮਲ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਸ ਨੂੰ ਸਾਰੀ ਉਮਰ ਇਹ ਪਤਾ ਸੀ ਵੀ ਉਹ ਗਰੀਬ ਹਨ, ਪਰ ਇਹ ਨਹੀਂ ਪਤਾ ਸੀ ਵੀ ਉਹਨਾਂ ਦੀ ਗਰੀਬੀ ਦੇ ਪਿੱਛੇ ਇੰਨਾ ਵੱਡਾ ਇਤਿਹਾਸ ਵੀ ਹੈ। ਕੀ ਕਹਿ ਰਹੇ ਹੋ ਤੁਸੀਂ? ਮਤਲਬ ਮੇਰੇ ਪਿਤਾ? ਫਤਿਹ ਸਿੰਘ ਨੇ ਹਾਂ ਵਿੱਚ ਸਿਰ ਹਿਲਾਇਆ। ਹਾਏ ਕਮਲ, ਤੇਰਾ ਪਿਤਾ ਗੁਰਦੀਪ ਸਿੰਘ, ਜੋ ਸਾਰੀ ਉਮਰ ਸਾਡੇ ਖੇਤਾਂ ਵਿੱਚ ਨਰਮਾ ਚੁਗਦਾ ਰਿਹਾ, ਉਹ ਅਸਲ ਦੇ ਵਿੱਚ ਸਰਦਾਰ ਅਮਰ ਸਿੰਘ ਦਾ ਨਾਜਾਇਜ਼ ਪਰ ਸਕਾ ਪੁੱਤਰ ਸੀ। ਮਤਲਬ ਤੇਰਾ ਪਿਤਾ ਅਸਲ ਦੇ ਵਿੱਚ ਮੇਰੇ ਮਰਹੂਮ ਪਿਤਾ ਦਾ ਅੱਧਾ ਭਰਾ ਹੈ ਅਤੇ ਤੇਰਾ ਖੂਨ ਸਿੱਧੂ ਖਾਨਦਾਨ ਦੇ ਖੂਨ ਨਾਲ ਮਿਲਦਾ ਹੈ। ਯਾਨੀ ਕਮਲ, ਜੋ ਹੁਣ ਫਤਿਹ ਸਿੰਘ ਦੀ ਪਤਨੀ ਸੀ, ਉਹ ਅਸਲ ਦੇ ਵਿੱਚ ਉਸਦੇ ਪਿਤਾ ਦੇ ਅੱਧੇ ਭਰਾ ਦੀ ਧੀ ਸੀ। ਲੇਕਿਨ ਫਿਰ ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਕਮਲ ਨੇ ਹੁਣ ਹੋਸ਼ ਸੰਭਾਲਦੇ ਹੋਏ ਪੁੱਛਿਆ। ਤੁਸੀਂ ਮੈਨੂੰ ਇਹ ਸੱਚ ਦੱਸ ਸਕਦੇ ਸੀ, ਤੁਸੀਂ ਮੈਨੂੰ ਮੇਰੇ ਹਿੱਸੇ ਦੀ ਜ਼ਮੀਨ ਵਾਪਸ ਕਰ ਸਕਦੇ ਸੀ, ਜੋ ਕਾਨੂੰਨੀ ਤੌਰ ਤੇ ਮੇਰੇ ਪਿਤਾ ਦੀ ਬਣਦੀ ਸੀ। ਫਤਿਹ ਸਿੰਘ ਨੇ ਫਿਰ ਤੋਂ ਚੁੱਪਚਾਪ ਹੋ ਕੇ ਹੋਰ ਦਸਤਾਵੇਜ਼ ਮੇਜ਼ ਤੇ ਰੱਖੇ। ਇਹ ਕੋਈ ਵਿਆਹ ਦੇ ਕਾਗਜ਼ ਨਹੀਂ ਸੀ, ਸਗੋਂ ਜ਼ਮੀਨ ਦੇ ਮਾਲਕੀ ਹੱਕਾਂ ਦਾ ਨਕਸ਼ਾ ਸੀ। ਮੈਂ ਇਹ ਸਭ ਕਰਨ ਦੀ ਕੋਸ਼ਿਸ਼ ਕੀਤੀ ਸੀ, ਫਤਿਹ ਸਿੰਘ ਨੇ ਆਪਣੀ ਗੱਲ ਜਾਰੀ ਰੱਖੀ। ਮੇਰੇ ਪਿਤਾ ਨੇ ਮਰਨ ਤੋਂ ਪਹਿਲਾਂ ਮੈਨੂੰ ਗੁਰਦੀਪ ਅੰਕਲ ਦੀ ਜ਼ਮੀਨ ਵਾਪਸ ਕਰਨ ਲਈ ਪ੍ਰਣ ਕਰਵਾਇਆ ਸੀ, ਕਿਉਂਕਿ ਉਹਨਾਂ ਨੂੰ ਇਹ ਸੱਚ ਪਤਾ ਲੱਗ ਗਿਆ ਸੀ। ਪਰ ਮੇਰੀ ਮਾਂ ਮਲਕੀਤ ਕੌਰ ਨੇ ਮੇਰੀ ਇੱਕ ਨਹੀਂ ਸੁਣੀ। ਉਹਨਾਂ ਨੇ ਸਾਫ਼ ਕਹਿ ਦਿੱਤਾ ਵੀ ਇੱਕ ਰੁਪਿਆ ਵੀ ਨਰਮਾ ਚੁਗਣ ਵਾਲਿਆਂ ਨੂੰ ਨਹੀਂ ਮਿਲੇਗਾ। ਉਹ ਬਾਜੀਗਰ ਉਹ ਹੁਣ ਆਪਣੀ ਵੱਡੀ ਜ਼ਮੀਨ ਦੇ ਮਾਲਕ ਬਣਨਗੇ। ਨਹੀਂ, ਇਹ ਨਹੀਂ ਹੋ ਸਕਦਾ। ਜਦੋਂ ਮੈਂ ਕਾਨੂੰਨੀ ਤਰੀਕੇ ਅਪਣਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਵਕੀਲ ਨੇ ਦੱਸਿਆ ਕਿ ਜੇ ਮੈਂ ਗੁਰਦੀਪ ਅੰਕਲ ਨੂੰ ਸਿੱਧਾ ਜ਼ਮੀਨ ਦੇਣਾ ਹਾਂ ਤਾਂ ਮਲਕੀਤ ਕੌਰ ਇਸ ਨੂੰ ਧੋਖਾਧੜੀ ਸਾਬਤ ਕਰਕੇ ਕਾਨੂੰਨ ਕੇਸ ਕਰ ਦੇਵੇਗੀ ਅਤੇ ਮੈਂ ਹਾਰ ਜਾਵਾਂਗਾ। ਦੌਲਤ ਹਮੇਸ਼ਾ ਕਾਨੂੰਨ ਨੂੰ ਖਰੀਦ ਲੈਂਦੀ ਹੈ। ਇਸ ਜਾਇਦਾਦ ਨੂੰ ਸਿਰਫ ਇੱਕੋ ਤਰੀਕੇ ਨਾਲ ਵੰਡਿਆ ਜਾ ਸਕਦਾ ਸੀ। ਫਤਿਹ ਨੇ ਕਿਹਾ, ਉਹ ਇਹ ਹੈ, ਜੇਕਰ ਕੋਈ ਖੂਨ ਦਾ ਰਿਸ਼ਤਾ ਕਾਨੂੰਨੀ ਤੌਰ ਤੇ ਬਣ ਜਾਵੇ ਅਤੇ ਤੇਰੇ ਪਿਤਾ ਦੇ ਸਕੇ ਭਰਾ ਯਾਨੀ ਮੇਰੇ ਪਿਤਾ ਦੀ ਜਾਇਦਾਦ ਤੇ ਤੈਨੂੰ ਪਤਨੀ ਬਣ ਕੇ ਪਹਿਲਾ ਅਤੇ ਸਭ ਤੋਂ ਮਜ਼ਬੂਤ ਅਧਿਕਾਰ ਮਿਲ ਸਕਦਾ ਹੈ, ਕਿਉਂਕਿ ਕਾਨੂੰਨ ਤੁਹਾਡੇ ਰਿਸ਼ਤੇ ਦੀ ਖੂਨ ਦੀ ਸੱਚਾਈ ਨੂੰ ਨਹੀਂ, ਸਗੋਂ ਵਿਆਹ ਦੇ ਦਸਤਾਵੇਜ਼ ਨੂੰ ਮੰਨੇਗਾ। ਮੇਰਾ ਮਤਲਬ ਹੈ ਕਮਲ, ਫਤਿਹ ਸਿੰਘ ਦੀ ਆਵਾਜ਼ ਵਿੱਚ ਦਰਦ ਸੀ ਜਿਸ ਨੂੰ ਉਸਨੇ ਸਾਰੀ ਉਮਰ ਦਬਾ ਕੇ ਰੱਖਿਆ ਸੀ। ਮੈਂ ਤੇਰੇ ਨਾਲ ਵਿਆਹ ਇਸ ਲਈ ਨਹੀਂ ਕਰਵਾਇਆ ਵੀ ਮੈਂ ਤੈਨੂੰ ਪਿਆਰ ਕਰਦਾ ਹਾਂ ਜਾਂ ਪਸੰਦ ਕਰਦਾ ਹਾਂ ਜਾਂ ਤੈਨੂੰ ਪਤਨੀ ਬਣਾਉਣਾ ਹੈ, ਬਲਕਿ ਇਸ ਲਈ ਵੀ ਮੈਂ ਤੈਨੂੰ ਅਤੇ ਤੇਰੇ ਪਿਤਾ ਨੂੰ, ਜੋ ਮੇਰੇ ਖੂਨ ਦੇ ਵਿੱਚੋਂ ਹਨ, ਉਹਨਾਂ ਦਾ ਹੱਕ ਦੇ ਸਕਾਂ, ਆਪਣੇ ਪਿਤਾ ਦੀ ਅੰਤਮ ਇੱਛਾ ਪੂਰੀ ਕਰ ਸਕਦਾ ਹਾਂ। ਮੈਂ ਸਿਰਫ ਇਸ ਹਵੇਲੀ ਦੇ ਹੰਕਾਰ ਦੇ ਗੁਨਾਹ ਨੂੰ ਮਿਟਾਉਣਾ ਚਾਹੁੰਦਾ ਸੀ। ਫਤਿਹ ਸਿੰਘ ਨੇ ਹੁਣ ਆਖਰੀ ਦਸਤਾਵੇਜ਼ ਸਾਹਮਣੇ ਰੱਖਿਆ। ਇਹ ਕੋਈ ਆਮ ਕਾਗਜ਼ ਨਹੀਂ ਸੀ, ਇਹ ਰਜਿਸਟਰਡ ਜੁਆਇੰਟ ਪ੍ਰਾਪਰਟੀ ਡਿਵੀਜ਼ਨ ਦਾ ਦਸਤਾਵੇਜ਼ ਸੀ। ਅੱਜ ਆਨੰਦ ਕਾਰਜ ਤੋਂ ਬਾਅਦ ਮੈਂ ਅਤੇ ਮੇਰੇ ਪਿਤਾ ਦੇ ਸਕੇ ਭੈਣ ਭਰਾਵਾਂ ਨੇ, ਜਿਨ੍ਹਾਂ ਨੂੰ ਮੈਂ ਮਨਾਇਆ ਸੀ, ਉਹਨਾਂ ਨੇ ਸੰਯੁਕਤ ਜਾਇਦਾਦ ਵੰਡ ਦੇ ਦਸਤਾਵੇਜ਼ ਰਜਿਸਟਰ ਕਰਵਾ ਦਿੱਤਾ ਹੈ, ਜਿਸ ਦੇ ਅਨੁਸਾਰ ਇਸ ਇੱਕ ਸੌ ਦਸ ਕਿੱਲੇ ਜ਼ਮੀਨ ਵਿੱਚੋਂ ਪਚਵੰਜਾ ਕਿੱਲੇ ਜੋ ਮੇਰੇ ਪਿਤਾ ਨੂੰ ਵਿਰਾਸਤ ਵਿੱਚ ਮਿਲੇ ਸਨ, ਉਹ ਕਾਨੂੰਨੀ ਤੌਰ ਤੇ ਮੇਰੇ ਤੋਂ ਮੇਰੀ ਪਤਨੀ ਕਮਲ ਕੌਰ ਨੂੰ ਟ੍ਰਾਂਸਫਰ ਹੋ ਰਹੇ ਹਨ। ਇਹ ਮੇਰੇ ਦਾਦੇ ਦੀ ਗੁਨਾਹ ਦੇ ਸਭ ਤੋਂ ਵੱਡੀ ਕੀਮਤ ਹੈ ਅਤੇ ਤੇਰੇ ਪਿਤਾ ਦਾ ਹੱਕ। ਕਮਲ ਦੇ ਹੱਥੋਂ ਟੁੱਟੀ ਹੋਈ ਚੂੜੀ ਫਰਸ਼ ਤੇ ਡਿੱਗ ਪਈ। ਉਸ ਦੀਆਂ ਅੱਖਾਂ ਦੇ ਵਿੱਚ ਅਥਰੂ ਸਨ, ਜੋ ਹੰਕਾਰ ਜਾਂ ਗਰੀਬੀ ਦੇ ਨਹੀਂ, ਸਗੋਂ ਉਸ ਮਨੁੱਖ ਦੇ ਦਰਦ ਨੂੰ ਸਮਝਣ ਦੇ ਸਨ ਜਿਸ ਨੇ ਇੱਕ ਸੌ ਦਸ ਕਿੱਲੇ ਜ਼ਮੀਨ ਦੇ ਹੰਕਾਰ ਨੂੰ ਤੋੜ ਕੇ ਦੁਨੀਆ ਦੇ ਹੱਕ ਲਈ ਸਭ ਤੋਂ ਵੱਡਾ ਬਲੀਦਾਨ ਦਿੱਤਾ ਸੀ। ਇਹ ਰਾਤ ਸੱਚਮੁੱਚ ਫਤਿਹ ਸਿੰਘ ਦੇ ਹੋਸ਼ ਉਡਾਉਣ ਵਾਲੀ ਸੀ, ਪਰ ਉਸ ਦੇ ਜ਼ਮੀਰ ਨੂੰ ਸ਼ਾਂਤੀ ਦੇਣ ਵਾਲੀ ਸੀ। ਅਗਲੀ ਸਵੇਰ ਪੂਰੇ ਪਿੰਡ ਖੁਰਮਪੁਰਾ ਵਿੱਚ ਅਸਲੀ ਤੂਫਾਨ ਆਇਆ, ਜਦੋਂ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਕਿ ਫਤਿਹ ਸਿੰਘ ਨੇ ਇੱਕ ਸੌ ਦਸ ਕਿੱਲੇ ਜ਼ਮੀਨ ਵਿੱਚੋਂ ਪਚਵੰਜਾ ਕਿੱਲੇ ਕਮਲ ਦੇ ਨਾਮ ਕਰ ਦਿੱਤੇ ਹਨ। ਮਲਕੀਤ ਕੌਰ ਨੇ ਜਦੋਂ ਤਹਿਸੀਲਦਾਰ ਦੇ ਆਦਮੀ ਤੋਂ ਪੱਕੀ ਖਬਰ ਸੁਣੀ ਤਾਂ ਉਹਨਾਂ ਦੇ ਹੋਸ਼ ਸੱਚਮੁੱਚ ਉੱਡ ਗਏ ਅਤੇ ਉਹ ਹਵੇਲੀ ਦੇ ਵਿਹੜੇ ਵਿੱਚ ਬੇਹੋਸ਼ ਹੋ ਕੇ ਡਿੱਗ ਪਈ। ਜਦੋਂ ਮਲਕੀਤ ਕੌਰ ਨੂੰ ਹੋਸ਼ ਆਇਆ ਤਾਂ ਉਹ ਗੁੱਸੇ ਨਾਲ ਫਤਿਹ ਸਿੰਘ ਦੇ ਕਮਰੇ ਵੱਲ ਭੱਜੀ। ਤੂੰ ਕੀ ਕੀਤਾ? ਤੂੰ ਸਾਡਾ ਸਭ ਕੁਝ ਉਹਨਾਂ ਨੀਚਾਂ ਦੇ ਹਵਾਲੇ ਕਰ ਦਿੱਤਾ ਹੈ। ਮੈਂ ਤੈਨੂੰ ਬੇਦਖਲ ਕਰ ਦਿਆਂਗੀ। ਮੈਂ ਇਸ ਵਿਆਹ ਨੂੰ ਕਾਨੂੰਨੀ ਤੌਰ ਤੇ ਨਜਾਇਜ਼ ਸਾਬਤ ਕਰ ਦਿਆਂਗੀ। ਮਲਕੀਤ ਕੌਰ ਦੀ ਚੀਕ ਪੂਰੀ ਹਵੇਲੀ ਦੇ ਵਿੱਚ ਗੂੰਜ ਰਹੀ ਸੀ। ਫਤਿਹ ਸਿੰਘ ਨੇ ਕਮਲ ਨੂੰ ਦੇਖਿਆ, ਜੋ ਹੁਣ ਪੂਰੀ ਤਰ੍ਹਾਂ ਨਾਲ ਬਦਲ ਚੁੱਕੀ ਸੀ। ਮੇਰਾ ਕੰਮ ਹੋ ਗਿਆ ਕਮਲ, ਫਤਿਹ ਸਿੰਘ ਨੇ ਹੌਲੀ ਜਿਹੀ ਕਿਹਾ, ਇਹ ਜ਼ਮੀਨ ਹੁਣ ਤੁਹਾਡੀ ਹੈ। ਮੈਂ ਤਲਾਕ ਦੇ ਪੇਪਰ ਵੀ ਤਿਆਰ ਕਰਵਾ ਦਿਆਂਗਾ। ਤੁਸੀਂ ਆਜ਼ਾਦ ਹੋ, ਤੁਸੀਂ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦੇ ਹੋ। ਮੈਂ ਸਿਰਫ ਇਸ ਹਵੇਲੀ ਦੀਆਂ ਕੰਧਾਂ ਤੇ ਉਸ ਲੱਗੇ ਕਲੰਕ ਨੂੰ ਧੋਣਾ ਚਾਹੁੰਦਾ ਸੀ। ਕਮਲ ਨੇ ਹੁਣ ਅੱਗੇ ਵੱਧ ਕੇ ਫਤਿਹ ਸਿੰਘ ਦੇ ਹੱਥ ਨੂੰ ਫੜਿਆ, ਜਿਸ ਨਾਲ ਫਤਿਹ ਸਿੰਘ ਵੀ ਹੈਰਾਨ ਰਹਿ ਗਿਆ। ਸਰਦਾਰ ਜੀ, ਤੁਸੀਂ ਇਹ ਸਭ ਕੁਝ ਕਰਕੇ ਮੈਨੂੰ ਕੀ ਸਾਬਤ ਕਰਨਾ ਚਾਹੁੰਦੇ ਹੋ? ਕੀ ਤੁਸੀਂ ਸੋਚਦੇ ਹੋ ਮੈਂ ਸਿਰਫ ਪੈਸੇ ਦੀ ਲਾਲਚੀ ਹਾਂ? ਮੇਰੀ ਜ਼ਿੰਦਗੀ ਵਿੱਚ ਤਾਂ ਨਰਮੇ ਦੀ ਕਾਲਕ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਮੈਂ ਤਾਂ ਬਸ ਮਿਹਨਤ ਮਜ਼ਦੂਰੀ ਕਰਦੀ ਸੀ, ਪਰ ਮੈਂ ਹਮੇਸ਼ਾ ਇੱਜ਼ਤ ਲਈ ਲੜੀ ਹਾਂ। ਕਮਲ ਨੇ ਫਿਰ ਇੱਕ ਅਜਿਹਾ ਫੈਸਲਾ ਸੁਣਾਇਆ ਜਿਸ ਨੇ ਨਾ ਸਿਰਫ ਫਤਿਹ ਸਿੰਘ ਸਗੋਂ ਗੁੱਸੇ ਦੇ ਵਿੱਚ ਖੜੀ ਮਲਕੀਤ ਕੌਰ ਨੂੰ ਵੀ ਹੈਰਾਨ ਕਰ ਦਿੱਤਾ। ਮੈਂ ਪਚਵੰਜਾ ਕਿੱਲੇ ਜ਼ਮੀਨ ਕਬੂਲ ਕਰਾਂਗੀ, ਕਮਲ ਨੇ ਅਡੋਲਤਾ ਨਾਲ ਕਿਹਾ, ਪਰ ਮੈਂ ਸਿਰਫ ਇਸ ਨੂੰ ਆਪਣੇ ਨਾਮ ਨਹੀਂ ਰੱਖਾਂਗੀ। ਮੈਂ ਇਹਨਾਂ ਪਚਵੰਜਾ ਕਿੱਲਿਆਂ ਵਿੱਚੋਂ ਦਸ ਕਿੱਲੇ ਉਸੇ ਜਗ੍ਹਾ ਤੇ ਰਜਿਸਟਰ ਕਰਾਵਾਂਗੀ ਜਿੱਥੇ ਪਿੰਡ ਦੇ ਗਰੀਬ ਲੋਕ ਰਹਿੰਦੇ ਹਨ, ਤਾਂ ਜੋ ਉਹਨਾਂ ਨੂੰ ਪੱਕੇ ਘਰ ਮਿਲ ਜਾਣ ਅਤੇ ਉਹਨਾਂ ਨੂੰ ਬੇਘਰਾਂ ਵਾਲੀ ਜ਼ਿੰਦਗੀ ਨਾ ਜੀਣੀ ਪਵੇ। ਬਾਕੀ ਜ਼ਮੀਨ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਦੇ ਨਾਮ ਹੋਵੇਗੀ, ਜਿਸ ਵਿੱਚੋਂ ਗਰੀਬਾਂ ਦਾ ਭਲਾ ਕਰ ਸਕਣਗੇ ਅਤੇ ਆਪਣੀ ਰੋਜੀ ਰੋਟੀ ਚਲਾਉਣਗੇ। ਅਤੇ ਰਹੀ ਗੱਲ ਤਲਾਕ ਦੀ, ਕਮਲ ਨੇ ਫਤਿਹ ਸਿੰਘ ਦੀਆਂ ਅੱਖਾਂ ਵਿੱਚ ਦੇਖਿਆ, ਮੈਂ ਤਲਾਕ ਨਹੀਂ ਲਵਾਂਗੀ। ਤੁਸੀਂ ਮੇਰੇ ਪਿਤਾ ਨੂੰ ਉਹਨਾਂ ਦਾ ਹੱਕ ਦਿਵਾਉਣ ਲਈ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਦੌਲਤ ਕੁਰਬਾਨ ਕੀਤੀ ਹੈ। ਮੈਂ ਉਸ ਆਦਮੀ ਨਾਲ ਵਿਆਹ ਨਹੀਂ ਕਰਾ ਸਕਦੀ ਜਿਸ ਨੇ ਮੇਰੇ ਪਿਤਾ ਨੂੰ ਸਿਰਫ ਕਰਜ਼ਾ ਉਤਾਰਨ ਦੀ ਸਧਾਰਨ ਕੁੜੀ ਸਮਝਿਆ ਸੀ। ਪਰ ਮੈਂ ਇਹ ਵੀ ਨਹੀਂ ਕਰ ਸਕਦੀ ਕਿ ਤੁਸੀਂ ਇਸ ਇਨਸਾਨ ਲਈ ਸਾਰੀ ਉਮਰ ਇਕੱਲੇ ਰਹੋ। ਮੈਂ ਇਸ ਘਰ ਨੂੰ ਤੁਹਾਡੀ ਪਤਨੀ ਬਣ ਕੇ, ਪਰ ਤੁਹਾਡੀ ਸੱਚੀ ਸਾਥਣ ਬਣ ਕੇ ਚਲਾਵਾਂਗੀ। ਇਹ ਵਿਆਹ ਦੋ ਪਰਿਵਾਰਾਂ ਨੂੰ ਖੂਨ ਦੇ ਰਿਸ਼ਤੇ ਨਾਲ ਜੋੜਦਾ ਹੈ ਅਤੇ ਇੱਕ ਕਾਨੂੰਨੀ ਦਸਤਾਵੇਜ਼ ਬਣ ਗਿਆ ਹੈ। ਅੱਗੇ ਜਦੋਂ ਮਲਕੀਤ ਕੌਰ ਨੇ ਫਤਿਹ ਸਿੰਘ ਦੇ ਇਸ ਮਹਾਨ ਬਲੀਦਾਨ ਬਾਰੇ ਸੁਣਿਆ ਅਤੇ ਕਮਲ ਨੇ ਜਿਸ ਨੋਬਲਤਾ ਨਾਲ ਜ਼ਮੀਨ ਨੂੰ ਗਰੀਬੀ ਖਤਮ ਕਰਨ ਲਈ ਵਰਤਣ ਦਾ ਫੈਸਲਾ ਕਰ ਲਿਆ ਸੀ, ਤਾਂ ਉਹਨਾਂ ਦਾ ਸਾਰਾ ਹੰਕਾਰ ਮਿੱਟੀ ਦੇ ਵਿੱਚ ਮਿਲ ਗਿਆ। ਉਹ ਸਿੱਧੀ ਕਮਲ ਕੋਲ ਗਈ, ਮੈਨੂੰ ਮਾਫ ਕਰ ਦੇ ਧੀਏ, ਮੈਂ ਅੰਨ੍ਹੀ ਹੋ ਗਈ ਸੀ। ਮੈਂ ਸਾਰੀ ਉਮਰ ਧਨ ਦੌਲਤ ਦੇ ਨਸ਼ੇ ਵਿੱਚ ਰਹੀ ਅਤੇ ਸੱਚ ਨੂੰ ਭੁੱਲ ਗਈ। ਤੇਰੇ ਪਿਤਾ ਮੇਰੇ ਸਹੁਰੇ ਦੇ ਪੁੱਤਰ, ਮੇਰਾ ਪੁੱਤਰ ਵੀ ਉਹਨਾਂ ਦੀ ਗੁਨਾਹੀ ਦਾ ਸ਼ਿਕਾਰ ਹੋ ਗਿਆ। ਤੂੰ ਸੱਚਮੁੱਚ ਮੇਰੀ ਨੂੰਹ ਨਹੀਂ ਹੈ, ਮੇਰੀ ਧੀ ਬਣ ਕੇ ਆਈ ਹੈ। ਮਲਕੀਤ ਕੌਰ ਨੇ ਗੁੱਸੇ ਵਿੱਚ ਆ ਕੇ ਨਹੀਂ, ਸਗੋਂ ਦਿਲੋਂ ਰੋ ਕੇ ਕਮਲ ਦੇ ਸਿਰ ਤੇ ਹੱਥ ਰੱਖਿਆ। ਮਲਕੀਤ ਕੌਰ ਨੇ ਫਤਿਹ ਸਿੰਘ ਨੂੰ ਗਲ ਲਗਾਇਆ, ਤੂੰ ਆਪਣੇ ਪਿਤਾ ਅਤੇ ਆਪਣੇ ਖਾਨਦਾਨ ਦਾ ਸਿਰ ਫਖਰ ਨਾਲ ਉੱਚਾ ਕਰ ਦਿੱਤਾ ਹੈ। ਤੂੰ ਇਨਸਾਫ ਕੀਤਾ ਹੈ ਜੋ ਮੈਂ ਕਦੇ ਨਹੀਂ ਕਰ ਸਕਦੀ। ਫਤਿਹ ਸਿੰਘ ਨੇ ਕਮਲ ਨੂੰ ਆਪਣੀ ਸੱਚੀ ਪਤਨੀ ਵਜੋਂ ਕਬੂਲ ਕੀਤਾ। ਉਹਨਾਂ ਦਾ ਰਿਸ਼ਤਾ ਹੁਣ ਜ਼ਮੀਨ ਦੀ ਵੰਡ ਤੋਂ ਨਹੀਂ, ਬਲਕਿ ਸੱਚੀ ਸਾਂਝ ਅਤੇ ਸਤਿਕਾਰ ਦੇ ਆਧਾਰਿਤ ਸੀ। ਕਮਲ ਦੇ ਪਿਤਾ ਗੁਰਦੀਪ ਸਿੰਘ ਨੇ ਹੁਣ ਸਾਰੇ ਪਿੰਡ ਵਿੱਚ ਮਾਣ ਨਾਲ ਸਰਦਾਰ ਗੁਰਦੀਪ ਸਿੰਘ ਕਿਹਾ ਜਾਂਦਾ ਸੀ। ਕਮਲ ਦੇ ਪਿਤਾ ਗੁਰਦੀਪ ਸਿੰਘ ਨੂੰ ਹੁਣ ਸਾਰੇ ਪਿੰਡ ਵਿੱਚ ਮਾਣ ਨਾਲ ਸਰਦਾਰ ਗੁਰਦੀਪ ਸਿੰਘ ਕਿਹਾ ਜਾਂਦਾ ਸੀ ਅਤੇ ਫਤਿਹ ਸਿੰਘ ਨੇ ਉਹਨਾਂ ਦੇ ਪੈਰ ਛੂਹ ਕੇ ਮਾਫੀ ਮੰਗੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਇਜਾਜ਼ਤ, ਧੰਨਵਾਦ।